ਅਕਾਲ ਪੁਰਖ ਦੀ ਅਪਾਰ ਬਖਸ਼ਿਸ਼ ਸਦਕਾ ਅਤੇ Chardikla ਗਰੁੱਪ ਦੇ ਚੇਅਰਮੈਨ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਜੀ ਦੇ ਆਸ਼ੀਰਵਾਦ ਨਾਲ ਨਵਾਂਸ਼ਹਿਰ ਤੋਂ ਬਾਅਦ ਦੋਆਬਾ ਜੋਨ ਦਾ Chardikla ਦਾ ਦਫ਼ਤਰ ਹੁਸ਼ਿਆਰਪੁਰ ਵਿਖੇ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ Chardikla Time ਟੀਵੀ ਦੇ ਡਾਇਰੈਕਟਰ ਸਰਦਾਰ ਹਰਪ੍ਰੀਤ ਸਿੰਘ ਦਰਦੀ ਅਤੇ ਉੱਘੇ ਸਮਾਜ ਸੇਵੀ ਅਤੇ businessman Kuldeep Suman U S A ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਸਭ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਗਏ ਤੇ ਉਪਰੰਤ ਕੀਰਤਨੀ ਜਥਿਆਂ ਵੱਲੋਂ ਗੁਰਬਾਣੀ ਕੀਰਤਨ ਰਾਹੀਂ ਸੰਗਤ ਨੂੰ ਨਿਹਾਲ ਕੀਤਾ ਗਿਆ। ਇਸ ਉਦਘਾਟਨੀ ਸਮਾਗਮ ਵਿੱਚ ਸੈਂਕੜੇ ਸੰਗਤਾਂ ਨੇ ਹਾਜ਼ਰੀ ਭਰੀ। ਇਸ ਉਦਘਾਟਨੀ ਸਮਾਰੋਹ ਵਿੱਚ Chardikla Time ਟੀਵੀ ਦੇ ਡਾਇਰੈਕਟਰ ਸਰਦਾਰ ਹਰਪ੍ਰੀਤ ਸਿੰਘ ਦਰਦੀ ਨੇ ਆਪਣੇ ਵਿਚਾਰ ਰੱਖਦਿਆਂ ਕਿਹਾ ਕਿ ਸਾਰਥਕ ਪੱਤਰਕਾਰੀ ਰਾਹੀਂ ਸਮਾਜ ਵਿੱਚ ਬਣਦਾ ਯੋਗਦਾਨ Chardikla Time ਟੀਵੀ ਵੱਲੋਂ ਅਤੇ Chardikla ਅਖਬਾਰ ਵੱਲੋਂ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅੱਗੇ ਤੋਂ ਵੀ ਅਜਿਹਾ ਕੀਤਾ ਜਾਵੇਗਾ। ਉਹਨਾਂ ਹੁਸ਼ਿਆਰਪੁਰ ਵਿਖੇ ਦਫ਼ਤਰ ਖੋਲ੍ਹਣ ਲਈ ਟੀਮ ਨੂੰ ਵਧਾਈ ਦਿੱਤੀ। ਇਸ ਮੌਕੇ Chardikla ਗਰੁੱਪ ਦੇ ਦੋਆਬਾ ਜੋਨ ਦੇ ਇੰਚਾਰਜ ਸੁਖਦੇਵ ਸਿੰਘ ਉੜਾਪੜ ਨੇ ਸੰਬੋਧਨ ਕਰਦਿਆਂ ਕਿਹਾ ਕਿ Chardikla ਅਦਾਰਾ ਅੱਜ ਪੂਰੀ ਦੁਨੀਆ ਅਤੇ ਹਰ ਖੇਤਰ ਵਿੱਚ ਆਪਣੀਆਂ ਸੇਵਾਵਾਂ ਦੇ ਰਿਹਾ ਹੈ। ਉਹਨਾਂ ਕਿਹਾ ਕਿ ਸਰਦਾਰ ਜਗਜੀਤ ਸਿੰਘ ਦਰਦੀ ਦੇ ਆਸ਼ੀਰਵਾਦ ਨਾਲ ਅਸੀਂ ਦੋਆਬਾ ਜੋਨ ਦੇ ਹਰ ਸ਼ਹਿਰ ਵਿੱਚ ਆਉਣ ਵਾਲੇ ਸਮੇਂ ਦੌਰਾਨ ਆਪਣੇ ਦਫ਼ਤਰ ਖੋਲ੍ਹਾਂਗੇ। ਇਸ ਮੌਕੇ ਐਸਪੀਡੀ ਹੁਸ਼ਿਆਰਪੁਰ ਸਰਬਜੀਤ ਸਿੰਘ ਵਾਹੀਆ, ਹਰਦੇਵ ਸਿੰਘ ਡੀਪੀਆਰਓ ਹੁਸ਼ਿਆਰਪੁਰ, ਪਰਮਜੀਤ ਸਿੰਘ ਜਨਰਲ ਮੈਨੇਜਰ Chardikla ਗਰੁੱਪ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਇਸ ਮੌਕੇ ਸਾਰਿਆਂ ਨੇ ਇਸ ਦਫ਼ਤਰ ਦੇ ਇੰਚਾਰਜ ਸੁਖਵਿੰਦਰ ਸਿੰਘ ਹੀਰਾ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ।
ਮੈਂ ਵਧਾਈ ਦੇਣਾ ਸਰਦਾਰ ਸੁਖਦੇਵ ਸਿੰਘ ਜੀ ਨੂੰ, ਸਰਦਾਰ ਸੁਖਵਿੰਦਰ ਸਿੰਘ ਜੀ ਨੂੰ, ਜਿਨ੍ਹਾਂ ਨੇ ਉਦਮ ਕਰਕੇ ਅੱਜ ਇੱਥੇ ਹੁਸ਼ਿਆਰਪੁਰ ਵਿਖੇ ਦਫ਼ਤਰ ਖੋਲ੍ਹਿਆ ਹੈ Chardikla Time ਟੀਵੀ ਦਾ, ਤੇ ਇਹਨਾਂ ਦਾ ਜੀ ਆਇਆਂ ਨੂੰ Chardikla ਪਰਿਵਾਰ ਦੇ ਵਿੱਚ, ਤੇ ਆਸ ਰੱਖਦਾ ਹਾਂ ਕਿ ਪੋਜ਼ਿਟਿਵ ਪੱਤਰਕਾਰੀ ਕਰਕੇ ਸਾਡੇ ਜੋ ਭਾਗ ਭਰੀਆਂ ਨੇ ਉਹਨਾਂ ਨੇ ਅੱਗੇ ਲੱਗ ਕੇ ਅੱਜ ਅਸੀਂ ਉਹਨਾਂ ਤੋਂ ਰਿਬਨ ਕਟਾਈ ਕਰਾਈ ਹੈ ਆਫਿਸ ਦੀ, ਤੇ ਇਹਨਾਂ ਦੇ ਪਰਿਵਾਰ ਨੂੰ ਵੀ ਤੇ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਵੀ ਬਹੁਤ ਬਹੁਤ ਵਧਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਖੁਸ਼ੀ ਭਰਿਆ ਦਿਨ ਆ ਸਾਡੇ Chardikla ਅਦਾਰੇ ਲਈ, ਪੱਤਰਕਾਰਾਂ ਵਾਸਤੇ, ਕਿ ਸਾਡੇ ਦੁਆਬੇ ਦੇ ਵਿੱਚ ਜਿਹੜਾ ਨਵਾਂਸ਼ਹਿਰ ਤੋਂ ਬਾਅਦ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਇਹ ਦਫ਼ਤਰ ਖੋਲ੍ਹਿਆ ਗਿਆ। ਤੇ ਸਾਡੇ Chardikla ਦੇ ਜਿੰਨੇ ਵੀ ਹੋਰ ਸ਼ਹਿਰ ਹੈਗੇ ਆ ਦੁਆਬੇ ਦੇ ਵਿੱਚ, ਆਉਣ ਵਾਲੇ ਸਮੇਂ ਦੇ ਸਾਰੇ ਜਿਹੜੇ ਹੈਗੇ ਜਿੰਨੇ ਸ਼ਹਿਰਾਂ ਵਿੱਚ ਉਹਨਾਂ ਵਿੱਚ ਦਫ਼ਤਰ ਖੋਲ੍ਹੇ ਜਾਣਗੇ। ਸਾਡੇ ਅਦਾਰੇ ਦੇ ਜਿਹੜੇ ਬਹੁਤ ਮਨ ਭਰ ਜਾਂਦਾ ਕਈ ਵਾਰੀ, ਸਤਵੀਰ ਸਿੰਘ ਜੀ ਦਰਦੀ ਜਿਹੜੇ ਸਾਡੇ ਅੱਜ ਸਾਡੇ ਨਾਲ ਨਹੀਂ ਹਨ, ਉਹਨਾਂ ਦੀ ਬਹੁਤ ਖਾਹਿਸ਼ ਸੀਗੀ ਇਹ ਕਿ ਪੂਰੇ ਸ਼ਹਿਰਾਂ ਦੇ ਵਿੱਚ, ਕਿਉਂਕਿ ਇੱਕ ਹਫ਼ਤਾ ਪਹਿਲਾਂ ਮੈਨੂੰ ਉਹਨਾਂ ਨੇ ਡਿਊਟੀ ਲਾਈ ਸੀ ਉਦੋਂ ਉਹਨਾਂ ਨੇ ਜਾਣ ਤੋਂ ਪਹਿਲਾਂ ਕਿ ਕਿ ਪੂਰੇ ਦੁਆਬੇ ਦੇ ਵਿੱਚ ਜਿੰਨੇ ਵੀ ਹੈਗੇ ਏਰੀਏ ਆਪਣੇ ਖਾਲੀ ਪਏ ਆ, ਭਰ ਕੇ ਸਾਰੇ ਉੱਥੇ ਦਫ਼ਤਰ ਬਣਾਓ, ਆਫਿਸ ਬਣਾ ਕੇ ਪੱਤਰਕਾਰ ਨਵੇਂ ਭਰਤੀ ਕਰਕੇ ਤੇ ਜਿਹੜਾ ਹੈਗਾ ਅੱਗੇ ਵਧਾਓ ਕੰਮ ਨੂੰ। ਤੇ ਪਰ ਚਲੋ ਖੈਰ, ਉਹਨਾਂ ਦੀ ਜੋ ਸੀ ਸੋਚ ਸੀ ਉਹਨੂੰ ਲੈ ਕੇ ਅੱਗੇ ਚੱਲ ਰਹੇ ਆ ਜੀ। ਤੇ ਸਾਨੂੰ ਸਾਰੇ ਅਦਾਰੇ ਦਾ ਵੀ ਅਸੀਂ ਸਾਥ ਮੰਗਦੇ ਆ ਉਹਨਾਂ ਕੋਲੋਂ ਵੀ ਕਿ ਇਸ ਜੋ ਸਾਡਾ ਮਿਸ਼ਨ ਆ ਇਹਨੂੰ ਪੂਰਾ ਕਰ ਸਕੀਏ, ਤੇ ਜਿੰਨੇ ਵੀ ਸਾਡੇ ਬਾਕੀ ਸ਼ਹਿਰ ਰਹਿੰਦੇ ਆ ਤੇ ਉੱਥੇ ਅਸੀਂ ਜਿਹੜੇ ਹੈਗੇ ਆ ਇਹ ਦਫ਼ਤਰ ਜਿਹੜੇ ਬਣਾ ਕੇ ਨਵੇਂ ਪੱਤਰਕਾਰਾਂ ਨੂੰ ਭਰਤੀ ਕਰਕੇ ਜੋ ਸਮਾਜ ਲਈ, ਕੌਮ ਲਈ ਜੋ ਸੇਵਾ ਹੈ, ਉਹ ਅਸੀਂ ਇੱਦਾਂ ਹੀ ਕਰਦੇ ਰਵਾਂਗੇ ਜੀ। ਇੱਕ ਹੋਰ ਮੈਂ ਅੱਜ ਭੁੱਲ ਗਿਆ, ਇੱਕ ਅਸੀਂ ਵੱਡਾ ਅਨਾਉਂਸ ਕਰਨਾ ਸੀ ਅੱਜ, ਮੈਂ ਹਜੇ ਸਲਾਹ ਵੀ ਨਹੀਂ ਕੀਤੀ ਹੈ ਕਿਸੇ ਦੇ ਨਾਲ, ਆਪਣੇ ਵੱਲੋਂ ਮਨ ਚ ਆਇਆ ਸੀ ਕਿ ਅਸੀਂ ਇੱਕ ਦੁਆਬੇ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ ਕਿ ਸਤਵੀਰ ਸਿੰਘ ਦਰਦੀ ਅਵਾਰਡ ਇੱਕ ਪੱਤਰਕਾਰਾਂ ਵਾਸਤੇ।